ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Amritpal Singh Mahron ਦੇ ਕੇਸ ਦੇ ਵਿੱਚ ਬਾਜੀ ਪਲਟ ਚੁੱਕੀ ਹੈ, ਕਿਉਂਕਿ ਸਿੱਧਾ ਭਗਵੰਤ ਮਾਨ ਦਾ ਐਕਸ਼ਨ ਔਰ ਦੂਜੇ ਪਾਸੇ ਅਮਨੀਤ ਕੌਂਡਲ ਐਸਐਸਪੀ ਬਠਿੰਡਾ ਦੀ, ਯਾਨੀ ਗੰਦ ਪਾਉਣ ਵਾਲਿਆਂ ਦੇ ਵਿਰੁੱਧ ਇੱਕ ਯੁੱਧ ਛੇੜ ਦਿੱਤਾ, ਜਿਵੇਂ ਕਿ ਨਸ਼ਿਆਂ ਦੇ ਵਿਰੁੱਧ ਇੱਕ ਯੁੱਧ ਚਲਾਇਆ ਸੀ। ਤਾਂ ਹੁਣ ਜਿੰਨੇ ਵੀ ਬਲੌਗਰ ਨੇ ਸਾਰਿਆਂ ਨੂੰ ਇਕੱਠਾ ਕੀਤਾ ਜਾ ਰਿਹਾ, ਉਹਨਾਂ ਨੂੰ ਥਾਣੇ ਦੇ ਵਿੱਚ ਵੀ ਬੁਲਾਇਆ ਜਾ ਰਿਹਾ, ਉਹਨਾਂ ਦੇ ਅਕਾਊਂਟ ਵੀ ਬੰਦ ਕੀਤੇ ਜਾ ਰਹੇ ਨੇ, ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਜਾ ਰਹੀ ਹੈ ਕਿ ਜੇਕਰ ਅੱਗੇ ਤੋਂ ਤੁਸੀਂ ਕੋਈ ਹੋਰ ਸੋਸ਼ਲ ਮੀਡੀਆ ਅਕਾਊਂਟ ਬਣਾ ਕੇ ਇਹੋ ਜਿਹੀਆਂ ਪੋਸਟਾਂ ਪਾਓਗੇ ਜਾਂ ਅਸ਼ਲੀਲ ਵੀਡੀਓ ਪਾਓਗੇ, ਸਾਰਿਆਂ ਦੇ ਛਿੱਤਰ ਪੈਣਗੇ, ਨਾਲੇ ਫਿਰੂਗਾ ਪਟਾ। ਔਰ ਜਿਹੜੀ ਬੇਇੱਜ਼ਤੀ ਹੋਣੀ ਆ ਉਹਦਾ ਤੁਹਾਨੂੰ ਪਤਾ ਹੀ ਆ ਵੀ ਪੁਲਿਸ ਕੁੱਟਦੀ ਕਿਵੇਂ ਆ, ਫਿਰ ਘੜੀਸ ਘੜੀਸ ਕੇ ਬਾਜ਼ਾਰਾਂ ਵਿੱਚ ਇਹਨਾਂ ਦੇ ਪਟਾ ਫੇਰੂਗੀ। ਜੇਕਰ ਕੋਈ ਹੋਰ ਵੀ ਅਕਾਊਂਟ ਕਿਸੇ ਨੇ ਸੋਚਿਆ ਕਿ ਮੈਂ ਇਸ ਟੌਪਿਕ ਦੇ ਉੱਤੇ ਵੀਡੀਓ ਬਣਾਉਣੀ ਆ, ਤਾਂ ਯਾਰਾ ਸੋਚ ਸਮਝ ਕੇ ਬਣਾਇਓ। ਪੰਜਾਬ ਦੀ ਪੁਲਿਸ ਨੂੰ ਵੱਡੇ ਪੱਧਰ ਦੇ ਉੱਤੇ ਭਗਵੰਤ ਮਾਨ ਨੇ ਛੂਟ ਦੇ ਦਿੱਤੀ ਹੈ ਤੇ ਹੁਣ ਤੁਹਾਡੇ ਪੁੜੇ ਸੇਕੂ ਪੰਜਾਬ ਦੀ ਪੁਲਿਸ। ਉਸੇ ਹੀ ਪ੍ਰਕਾਰ ਭਗਵੰਤ ਮਾਨ ਸਰਕਾਰ ਨੇ ਇੱਕ ਬਹੁਤ ਵੱਡਾ ਯੁੱਧ ਛੇੜ ਦਿੱਤਾ ਹੈ ਗੰਦ ਫੈਲਾਉਣ ਵਾਲੇ ਬਲੌਗਰਾਂ ਦੇ ਖਿਲਾਫ। ਅੱਜ ਤੁਹਾਨੂੰ ਇਹਦੀ ਪੂਰੀ ਖਬਰ ਦਿਖਾਵਾਂਗੇ, ਕਿਉਂਕਿ ਪੰਜਾਬ ਦੇ ਅੰਦਰ Amritpal Singh Mahron ਤੇ ਉਧਰਲੇ ਪਾਸੇ ਕਮਲ ਕੌਰ ਦਾ ਕਤਲ ਹੋ ਜਾਂਦਾ, ਤਾਂ ਉਸ ਤੋਂ ਬਾਅਦ ਇੱਕ ਬਹੁਤ ਵੱਡਾ ਰੌਲਾ ਪੈ ਜਾਂਦਾ ਪੰਜਾਬ ਦੇ ਅੰਦਰ ਇਹਨਾਂ ਬਲੌਗਰਾਂ ਨੂੰ ਲੈ ਕੇ ਕਿ ਭਾਈ ਗਲਤ ਕੰਟੈਂਟ ਬਣਾਏ ਜਾ ਰਹੇ ਨੇ। ਇਹਨਾਂ ਦੀਆਂ ਉਦਾਹਰਨਾਂ ਵੀ ਤੁਹਾਡੇ ਅੱਜ ਸਾਹਮਣੇ ਧਰਾਂਗੇ ਕਿ ਇਹਨਾਂ ਦੇ ਗਲਤ ਅਸਰ ਪੈਂਦੇ ਕਿਵੇਂ ਆ ਔਰ ਕਿਹੜੇ-ਕਿਹੜੇ ਲੋਕਾਂ ਦੇ ਉੱਤੇ ਪੈ ਚੁੱਕੇ ਨੇ, ਉਹ ਵੀ ਤੁਹਾਡੇ ਸਾਹਮਣੇ ਧਰਾਂਗੇ। ਔਰ ਦੂਜੇ ਪਾਸੇ Amritpal Singh Mahron, ਉਹਨਾਂ ਦਾ ਇੱਕ ਹੋਰ ਨਵਾਂ ਖੁਲਾਸਾ ਹੋਇਆ ਇਸ ਕਾਂਡ ਨੂੰ ਲੈ ਕੇ, ਉਹ ਵੀ ਇੱਕ ਸੀਨੀਅਰ ਪੱਤਰਕਾਰ ਦੁਆਰਾ ਤੁਹਾਨੂੰ ਉਹਨਾਂ ਦੀ ਗੱਲ ਸੁਣਾਵਾਂਗੇ। ਔਰ ਨਸ਼ਿਆਂ ਦੇ ਵਿਰੁੱਧ ਜਿਵੇਂ ਯੁੱਧ ਚਲਾਇਆ ਭਗਵੰਤ ਮਾਨ ਨੇ, ਬਿਲਕੁਲ ਐਸੇ ਹੀ ਪ੍ਰਕਾਰ ਜਿਹੜਾ ਯੁੱਧ ਛੇੜਿਆ ਇਹ ਬਲੌਗਰਾਂ ਦੇ ਖਿਲਾਫ ਆ। ਅੱਜ ਕਈ ਚੈਨਲ ਉਡਾ ਦਿੱਤੇ ਗਏ ਨੇ ਉਹਨਾਂ ਲੋਕਾਂ ਦੇ ਜਿਹੜੇ ਅਸ਼ਲੀਲ ਭਰੀਆਂ ਵੀਡੀਓ ਬਣਾਉਂਦੇ ਸੀ, ਸਮਾਜ ਦੇ ਵਿੱਚ ਬਹੁਤ ਜ਼ਿਆਦਾ ਗੰਦਗੀ ਫੈਲਾਉਣ ਦਾ ਵੱਡਾ ਯੋਗਦਾਨ ਸੀ ਉਹਨਾਂ ਲੋਕਾਂ ਦਾ। ਪਰ ਅੱਜ ਜਿਹੜੀ ਵੀਡੀਓ ਤੁਸੀਂ ਦੇਖਣ ਜਾ ਰਹੇ ਹੋ ਹੈਰਾਨ ਕਰ ਦੇਣ ਵਾਲੀ ਹੈ, ਕਿਉਂਕਿ ਪੰਜਾਬ ਦੇ ਲੋਕ ਕਹਿ ਰਹੇ ਸੀ ਕਿ ਭਾਈ ਇਹਨਾਂ ਲੋਕਾਂ ਦੇ ਅਕਾਊਂਟ ਬੰਦ ਕੀਤੇ ਜਾਣ, ਕਿਉਂਕਿ ਜਿਹੜਾ ਪੰਜਾਬ ਹੈ, ਪੰਜਾਬ ਦੇ ਅੰਦਰ ਬਹੁਤ ਸਾਰੇ ਲੋਕ ਧਰਮਾਂ ਦੇ ਵੀ ਨੇ, ਬਹੁਤ ਸਾਰੇ ਲੋਕ ਇਹਨਾਂ ਗੱਲਾਂ ਦੇ ਵਿਰੁੱਧ ਵੀ ਨੇ, ਪਰ ਇਹਨਾਂ ਨੂੰ ਬੰਦ ਨਹੀਂ ਕੋਈ ਕਰ ਪਾਇਆ। ਪਰ ਅੱਜ ਜਿਹੜਾ ਭਗਵੰਤ ਮਾਨ ਸਰਕਾਰ ਦਾ ਸਿੱਧਾ ਹੀ ਯਾਨੀ ਐਕਸ਼ਨ ਹੋ ਗਿਆ ਇਹਨਾਂ ਲੋਕਾਂ ਦੇ ਉੱਤੇ, ਔਰ ਦੂਜੇ ਪਾਸੇ ਅਮਨੀਤ ਕੌਂਡਲ ਬਠਿੰਡਾ ਦੀ ਐਸਐਸਪੀ ਨੇ, ਉਹਨਾਂ ਕੋਲੇ ਦਾ ਕੇਸ ਆ ਜਿਹੜਾ Amritpal Singh Mahron ਤੇ ਕਮਲ ਕੌਰ ਦਾ ਕੇਸ ਹੈ, ਕਿਉਂਕਿ ਉਹਨਾਂ ਦੇ ਅਧੀਨ ਸਾਰਾ ਇਹ ਕੰਮ ਚੱਲ ਰਿਹਾ। ਤਾਂ ਉਹਨਾਂ ਨੇ ਵੇਖਿਆ ਵੀ ਅਸ਼ਲੀਲ ਭਰੀਆਂ ਵੀਡੀਓ ਦੀ ਵਜ੍ਹਾ ਦੇ ਨਾਲ ਪੰਜਾਬ ਦੇ ਅੰਦਰ ਬਹੁਤ ਸਾਰਾ ਦੁਰਪ੍ਰਯੋਗ ਹੋ ਰਿਹਾ ਇਹਨਾਂ ਗੱਲਾਂ ਦਾ। ਇਹਨਾਂ ਗੱਲਾਂ ਬਾਤਾਂ ਦੇ ਨਾਲ ਲੋਕ ਬਹੁਤ ਸਾਰੇ ਬਲੀ ਚੜ੍ਹ ਰਹੇ ਨੇ। ਤਾਂ ਇਹਨਾਂ ਗੱਲਾਂ ਨੂੰ ਦੇਖਦੇ ਹੋਏ ਕਈ ਸਾਰੇ ਜਿਹੜੇ ਅਕਾਊਂਟ ਬੰਦ ਕੀਤੇ ਗਏ ਨੇ। ਔਰ ਦੂਜੇ ਪਾਸੇ ਆਜੋ, ਜਿਹੜੇ ਲੋਕਾਂ ਦੇ ਉੱਤੇ ਇਸ ਵੀਡੀਓ ਨਾਲ ਗਲਤ ਪ੍ਰਭਾਵ ਪਿਆ, ਜਿਹੜੀਆਂ ਅਸ਼ਲੀਲ ਵੀਡੀਓ ਚੱਲਦੀਆਂ ਸੀ। ਤਾਂ ਹੁਣ ਦੂਜੇ ਪਾਸੇ ਆਜੋ, ਇਸ ਗੱਲਾਂ ਦੀ ਉਦਾਹਰਨ ਤੁਹਾਨੂੰ ਮੈਂ ਦੱਸਣਾ ਚਾਹੂੰਗਾ। ਯੂਪੀ ਦੇ ਵਿੱਚੋਂ ਇੱਕ ਖਬਰ ਆ ਰਹੀ ਹੈ ਕਿ ਇੱਕ ਦੋ ਜੀਆਂ ਦੇ ਵਿੱਚ ਆਹ ਵੀਡੀਓ ਦੇ ਕਰਕੇ ਕਿੱਡਾ ਵੱਡਾ ਵਿਵਾਦ ਖੜਾ ਹੋ ਗਿਆ। ਗੱਲ ਤਲਾਕ ਤੱਕ ਹੋ ਗਈ, ਯਾਨੀ ਤਲਾਕ ਹੀ ਹੋ ਗਿਆ, ਯਾਨੀ ਦੋਵਾਂ ਦੇ ਵਿੱਚ ਤਲਾਕ ਕਰਵਾ ਦਿੱਤਾ ਇੱਕ ਵੀਡੀਓ ਨੇ। ਯਾਨੀ ਉਹਦੇ ਘਰ ਵਾਲੀ ਕਹਿੰਦੀ ਜੇਕਰ ਰੀਲਾਂ ਬਣਾਉਣ ਦੇਵੇਂਗਾ ਤਾਂ ਠੀਕ ਆ, ਤੇ ਨਹੀਂ ਮੈਨੂੰ ਤਲਾਕ ਦੇ ਦੇ। ਦੇਖੋ ਕਿੱਡਾ ਵੱਡਾ ਅਸਰ ਪਿਆ ਇਹਨਾਂ ਗੱਲਾਂ ਦੇ ਨਾਲ। ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨਾਲ ਵੀ ਇਹ ਗੱਲਾਂ ਵਾਪਰ ਸਕਦੀਆਂ ਨੇ, ਇਹ ਕੋਈ ਮਜ਼ਾਕ ਨਹੀਂ ਹੈ। ਔਰ ਦੂਜੇ ਪਾਸੇ ਆ ਜਾਓ ਵੀ ਜਿਹੜਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਦਾ ਐਕਸ਼ਨ ਔਰ ਬਠਿੰਡਾ ਦੀ ਅਮਨੀਤ ਕੌਂਡਲ ਜਿਹੜੀ ਕਿ ਐਸਐਸਪੀ ਹੈ, ਬਹੁਤ ਵੱਡੇ ਪੱਧਰ ਦੇ ਉੱਤੇ ਉਹਨਾਂ ਨੇ ਉਪਰਾਲਾ ਕੀਤਾ ਇਸ ਗੰਦ ਨੂੰ ਰੋਕਣ ਦੇ ਲਈ। ਉਹਨਾਂ ਨੇ ਨਕੇਲ ਕੱਸ ਦਿੱਤੀ ਹੈ। ਜਿੰਨੇ ਵੀ ਬਲੌਗਰ ਨੇ ਪੰਜਾਬ ਦੇ, ਸਾਰਿਆਂ ਨੂੰ ਚਿੱਠੀਆਂ ਕੱਢੀਆਂ ਗਈਆਂ ਨੇ। ਬਹੁਤ ਸਾਰੇ ਲੋਕਾਂ ਦੇ ਅਕਾਊਂਟ ਬੰਦ ਕੀਤੇ ਗਏ ਨੇ, ਕਈਆਂ ਦੇ ਉਡਾਈ ਦਿੱਤੇ ਗਏ ਨੇ, ਯਾਨੀ ਪਰਮਾਨੈਂਟ ਤੌਰ ਤੇ ਡਿਲੀਟ ਕਰ ਦਿੱਤੇ ਗਏ ਨੇ। ਔਰ ਹੁਣ ਖਬਰ ਹੈ ਜਿਹੜੀ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਅੱਜ ਨਵਾਂ ਖੁਲਾਸਾ ਹੋਇਆ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ। ਤਾਂ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਔਰ ਬਠਿੰਡਾ ਦੀ ਅਮਨੀਤ ਕੌਂਡਲ ਐਸਐਸਪੀ, ਇਹਨਾਂ ਦੀ ਅਪਡੇਟ ਸਾਂਝੀ ਕਰਾਂਗੇ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਠੀਕ ਹੈ, ਪਹਿਲੇ ਜਿਹੜਾ ਹਰ ਸੀਸੀਟੀਵੀ ਜਿਹੜਾ ਉਹਨਾਂ ਨੇ ਕੈਮਰਾ ਜਿਹੜੇ ਰਸਤੇ 'ਚ ਉਹ ਗਏ ਆ, ਖੁਲਾਸਾ ਤਾਂ ਹੋ ਹੀ ਗਿਆ ਹੁਣ। ਉਹ ਦੋਨਾਂ ਨੇ ਸਾਰਾ ਕੁਝ ਦੱਸ ਹੀ ਦਿੱਤਾ ਹੈਗਾ ਜਿਹੜੇ ਫੜੇ ਗਏ ਹੈਗੇ ਆ, ਤੇ ਉਹਨਾਂ ਨੇ ਉਹ ਜੋ ਸੀਕੁਐਂਸ ਦੱਸੀ ਆ ਉਸ ਜਗ੍ਹਾ ਤੇ ਉਹਨਾਂ ਨੂੰ ਲਿਜਾਇਆ ਜਾਏਗਾ, ਹਾਂ ਕਰਾਈ ਜਾਏਗੀ, ਹੈ ਨਾ। ਉਸ ਤੋਂ ਬਾਅਦ ਉਹਨਾਂ ਦੀ ਸਟੇਟਮੈਂਟ ਹਰ ਵੇਲੇ ਜੋ ਹੈ ਉਹ ਰਜਿਸਟਰ ਕੀਤੀ ਜਾਏਗੀ, ਤੇ ਜਿਹੜੇ ਸੀਸੀਟੀਵੀ ਉਸ ਰਸਤੇ 'ਚ ਪੈਂਦੇ ਆ ਉਹ ਸਾਰੇ ਸੀਸੀਟੀਵੀ ਦੀ ਫੁਟੇਜ ਉਸ ਘੜੀ ਦੀ, ਉਸ ਦਿਨ ਦੇ ਉਹ ਘੜੀ ਦੀ ਜਦੋਂ ਉਹ ਲੰਘੇ ਹੈਗੇ ਆ, ਤੇ ਉਹ ਸਾਰੀ ਉਹਨਾਂ ਨੇ ਸੀਕੁਐਂਸ ਬਣਾਉਣੀ ਹੈਗੀ ਆ ਕਿ ਇੱਥੋਂ ਤੁਰੇ ਆ, ਪਹੁੰਚੇ ਆ, ਹੈ ਨਾ, ਸਕਾਰਪੀਓ ਉੱਥੇ ਗਿਆ, ਉਹਦੇ ਵਿੱਚ ਬਿਠਾਇਆ ਹੈਗਾ ਵਾ, ਉਹਦੀ ਗੱਡੀ 'ਚ ਬੈਠੇ ਆ, ਮਾਰਿਆ ਵਾ, ਉਹ ਸਾਰੀ ਸੀਕੁਐਂਸ ਐਸਟੈਬਲਿਸ਼ ਹੋਏਗੀ। ਉਸ ਪਾਸੇ ਨੂੰ ਪੁਲਿਸ ਤੁਰਦੀ ਪਈ ਹੈਗੀ ਆ।
ਉਹ ਕਤਲ ਵਾਲੇ ਦਿਨ ਨੌਂ ਜੂਨ ਦੁਪਹਿਰ ਢਾਈ ਵਜੇ ਦੀ ਵੀਡੀਓ ਹੈ ਸ਼ਾਇਦ ਉਹ, ਜਦੋਂ ਟੋਲ ਪਲਾਜ਼ਾ ਕ੍ਰਾਸ ਕੀਤਾ।
ਬਿਲਕੁਲ, ਜਿਹੜਾ ਉਹ ਸਾਰਾ ਜਿਹੜਾ ਉਹ ਕਤਲ ਤੋਂ ਪਹਿਲੇ ਦੀ ਹੈ, ਠੀਕ ਹੈ, ਉਹ ਹਾਂ ਉਸੇ ਦਿਨ ਦੀ ਹੈ, ਕਤਲ ਤੋਂ ਥੋੜੀ ਪਹਿਲੇ ਦੀ ਹੈਗੀ ਹੈ, ਤੇ ਉਸ ਤੋਂ ਬਾਅਦ ਹੀ ਜਿਹੜਾ ਕਤਲ ਉਹ ਇਹਨਾਂ ਨੇ ਕੀਤਾ। ਉਸ ਤੋਂ ਬਾਅਦ ਜਿਹੜਾ ਉਹਦੀ ਕੰਚਨ ਦੀ ਗੱਡੀ ਨੂੰ ਜਿਹੜੇ ਇਹਦੇ ਨਾਲ ਦੇ ਸਾਥੀ ਨੇ ਉਹ ਛੱਡ ਕੇ ਆਏ ਨੇ, ਜਦ ਕਿ ਇਹ ਜਿਹੜਾ ਸਕਾਰਪੀਓ ਦੇ ਵਿੱਚ ਆਪਣੇ ਦੋ ਹੋਰ ਸਾਥੀਆਂ ਦੇ ਨਾਲ ਉੱਥੋਂ ਦੀ ਨਿਕਲ ਗਿਆ। ਤਾਂ
ਤਾਂ ਹੁਣ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਉਹਦੇ ਸਾਥੀ ਜਿਹੜਾ ਕਾਂਡ ਕਰਿਆ, ਉਸ ਤੋਂ ਪਹਿਲਾਂ ਦੀ ਇੱਕ ਸੀਸੀਟੀਵੀ ਯਾਨੀ ਸਾਹਮਣੇ ਆ ਗਈ ਹੈ। ਉਹ ਸੀਸੀਟੀਵੀ ਦੇ ਵਿੱਚ ਪਿੱਛੇ ਕੰਚਨ ਕੁਮਾਰੀ ਦੀ ਗੱਡੀ ਹੈ ਔਰ ਅੱਗੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਸਕਾਰਪੀਓ, ਯਾਨੀ ਇੱਕ ਟੋਲ ਪਲਾਜ਼ੇ ਦੀ ਉਹ ਵੀਡੀਓ ਹੈ, ਉਹ ਸਾਹਮਣੇ ਆ ਗਈ ਹੈ। ਤਾਂ ਉਹਨੂੰ ਇੱਕ ਲਾਇਬ੍ਰੇਰੀ ਦੇ ਵਿੱਚ ਭੇਜਿਆ ਗਿਆ ਜਿੱਥੇ ਕਿ ਉਹਨਾਂ ਦੇ ਐਡੀਟਰ ਹੁੰਦੇ ਨੇ, ਜਿੰਨਾ ਪਿਕਸਲ ਉਸ ਦਾ ਯਾਨੀ ਜ਼ੂਮ ਕਰਕੇ ਦੇਖਿਆ ਜਾਂਦਾ ਕਿ ਇਸ ਦੇ ਅੰਦਰ ਸ਼ਖਸ ਬੈਠਾ ਕੌਣ ਹੈ ਔਰ ਕਿਹੜੀ ਕਿਹੜੀ ਸੀਟ ਤੇ ਕੌਣ ਕੌਣ ਬੈਠਾ ਹੈ, ਉਸ ਗੱਲ ਦੀ ਹਲੇ ਪੁਸ਼ਟੀ ਹੋਣੀ ਬਾਕੀ ਹੈ। ਪੂਰੇ ਤੌਰ ਤੇ ਹਲੇ ਕਲੀਅਰ ਨਹੀਂ ਹੋਇਆ, ਪਰ ਗੱਡੀਆਂ ਉਹੀ ਸੀ, ਸੇਮ ਹੀ ਸੀ। ਔਰ ਹੁਣ ਦੂਜੇ ਪਾਸੇ ਆ ਜਾਓ, ਪੰਜਾਬ ਦੇ ਮੁੱਖ ਮੰਤਰੀ ਨੇ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਅੰਦਰ ਇੱਕ ਆਪਣਾ ਬਹੁਤ ਵੱਡਾ ਐਕਸ਼ਨ ਚਲਾ ਦਿੱਤਾ ਹੈ। ਜਿੰਨੇ ਵੀ ਬਲੌਗਰ ਤੁਸੀਂ ਇਸ ਗੱਲ ਨੂੰ ਸੁਣ ਰਹੇ ਹੋ ਜਾਂ ਸਾਡੇ ਪੰਜਾਬ ਦੇ ਵਿੱਚ ਉਹ ਕੁੜੀਆਂ ਸੁਣ ਰਹੀਆਂ ਨੇ ਜਿਹੜੀਆਂ ਅਸ਼ਲੀਲ ਵੀਡੀਓ ਕਹਿੰਦੀਆਂ, ਕਈ ਤਾਂ ਐਵੇਂ ਕਹਿੰਦੀਆਂ, ਧਮਕੀ ਦੇ ਰਹੀਆਂ ਨੇ ਕਿ ਅਸੀਂ ਬਣਾਵਾਂਗੇ। ਇਹ ਕੈਨੇਡਾ ਦੇ ਵਿੱਚ ਹੈ, ਉਹ ਕੁੜੀ ਕਹਿੰਦੀ ਮੈਂ ਹੁਣ ਇੰਡੀਆ ਵੀ ਆਉਣਾ। ਤਾਂ ਉਹਦੀ ਦੇਖ ਲਓ ਇੱਕ ਕਰਤੂਤ ਦਿਖਾਈਏ ਤੁਹਾਨੂੰ ਕਿ ਭਾਈ ਉਹਨੇ ਇੱਕ ਧਮਕੀ ਦੇ ਦਿੱਤੀ ਹੈ। ਉਹਨੇ ਤਾਂ ਸਿੱਧੇ ਤੌਰ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਧਮਕੀ ਦੇ ਦਿੱਤੀ ਹੈ ਕਿ ਮੈਨੂੰ ਰੋਕਣ ਵਾਲਾ ਕੌਣ ਹੈ, ਪਰ ਤੂੰ ਆ ਸਹੀ। ਹਿੰਦੁਸਤਾਨ ਦੇ ਵਿੱਚ ਤੁਹਾਡੇ ਲਈ ਭਗਵੰਤ ਮਾਨ ਸਰਕਾਰ ਔਰ ਦੂਜੇ ਪਾਸੇ ਅਮਨੀਤ ਕੌਂਡਲ ਬਠਿੰਡਾ ਦੇ ਐਸਐਸਪੀ, ਇਹਨਾਂ ਨੇ ਜਿਹੜਾ ਪ੍ਰਾਵਧਾਨ ਰਚਿਆ ਤਾਂ ਹੁਣ ਇਹਨਾਂ ਸਾਰਿਆਂ ਦੇ ਉੱਤੇ ਪਟਾ ਵੀ ਫਿਰੂਗਾ। ਇਹ ਵੀ ਗੱਲ ਤੈਅ ਹੈ। ਜੇਕਰ ਕੋਈ ਧੱਕੇ ਨਾਲ ਕਹਿੰਦਾ ਵੀ ਮੈਂ ਕੰਟੈਂਟ ਬਣਾਉਂਗਾ, ਪਹਿਲੀ ਗੱਲ ਤਾਂ ਉਹਨਾਂ ਦੇ ਅਕਾਊਂਟ ਬੰਦ ਹੋਣਗੇ। ਦੂਜਾ ਨੰਬਰ, ਜੇਕਰ ਫਿਰ ਵੀ ਕੋਈ ਜ਼ਿਆਦਾ ਤੜੀ ਫੜੀ ਕਰਦਾ ਤਾਂ ਉਹਨਾਂ ਦੇ ਉੱਤੇ ਭਾਈ ਪਟਾ ਵੀ ਫਿਰ ਸਕਦਾ। ਇਹ ਵੀ ਵੱਡੇ ਪੱਧਰ ਦੇ ਉੱਤੇ ਛੂਟ ਦਿੱਤੀ ਗਈ ਹੈ, ਕਿਉਂਕਿ ਇਸ ਕਤਲ ਤੋਂ ਬਾਅਦ ਜਿਹੜਾ ਕਿ ਕਮਲ ਕੌਰ ਦਾ ਕਤਲ ਹੋਇਆ, ਪੰਜਾਬ ਦੀ ਪੁਲਿਸ ਇਸ ਨੂੰ ਸਮਝ ਚੁੱਕੀ ਹੈ ਕਿ ਭਾਈ ਜੇਕਰ ਅਸ਼ਲੀਲ ਵੀਡੀਓ ਬਣਦੀਆਂ ਸੀ, ਐਸ ਕਰਕੇ ਉਸ ਨੂੰ ਮਾਰਿਆ ਗਿਆ। ਜੇਕਰ ਅਸੀਂ ਇਹਨਾਂ ਗੱਲਾਂ ਦੇ ਉੱਤੇ, ਇਹਨਾਂ ਰਾਹਾਂ ਤੇ ਚੱਲਣ ਵਾਲੇ ਲੋਕਾਂ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਨਕੇਲ ਨਾ ਕਸੀ ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੋ ਸਕਦਾ, ਇਹ ਕਿਸੇ ਨੂੰ ਕੋਈ ਪਤਾ ਨਹੀਂ। ਯਾਨੀ ਹੁਣ ਪੰਜਾਬ ਦੀ ਪੁਲਿਸ, ਯਾਨੀ ਬਠਿੰਡੇ ਦੀ, ਯਾਨੀ ਕਹਿ ਸਕਦੇ ਹਾਂ ਐਸਐਸਪੀ ਅਮਨੀਤ ਕੌਂਡਲ ਨੇ ਬਹੁਤ ਵੱਡਾ ਐਕਸ਼ਨ ਆਪਣੇ ਪੱਧਰ ਦੇ ਉੱਤੇ ਲੈ ਚੁੱਕੇ ਨੇ। ਤਾਂ ਹੁਣ ਜਿੰਨੇ ਵੀ ਬਲੌਗਰ ਨੇ ਸਾਰਿਆਂ ਨੂੰ ਇਕੱਠਾ ਕੀਤਾ ਜਾ ਰਿਹਾ, ਉਹਨਾਂ ਨੂੰ ਥਾਣੇ ਦੇ ਵਿੱਚ ਵੀ ਬੁਲਾਇਆ ਜਾ ਰਿਹਾ, ਉਹਨਾਂ ਦੇ ਅਕਾਊਂਟ ਵੀ ਬੰਦ ਕੀਤੇ ਜਾ ਰਹੇ ਨੇ, ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਜਾ ਰਹੀ ਹੈ ਕਿ ਜੇਕਰ ਅੱਗੇ ਤੋਂ ਤੁਸੀਂ ਕੋਈ ਹੋਰ ਸੋਸ਼ਲ ਮੀਡੀਆ ਅਕਾਊਂਟ ਬਣਾ ਕੇ ਇਹੋ ਜਿਹੀਆਂ ਪੋਸਟਾਂ ਪਾਓਗੇ ਜਾਂ ਅਸ਼ਲੀਲ ਵੀਡੀਓ ਪਾਓਗੇ, ਸਾਰਿਆਂ ਦੇ ਛਿੱਤਰ ਪੈਣਗੇ, ਨਾਲੇ ਫਿਰ ਉਹ ਪਟਾ। ਔਰ ਜਿਹੜੀ ਬੇਇੱਜ਼ਤੀ ਹੋਣੀ ਆ ਉਹਦਾ ਤੁਹਾਨੂੰ ਪਤਾ ਹੀ ਆ ਵੀ ਪੁਲਿਸ ਕੁੱਟਦੀ ਕਿਵੇਂ, ਫਿਰ ਘੜੀਸ ਘੜੀਸ ਕੇ ਬਾਜ਼ਾਰਾਂ ਵਿੱਚ ਇਹਨਾਂ ਦੇ ਪਟਾ ਫੇਰੂਗੀ। ਜੇਕਰ ਕੋਈ ਹੋਰ ਵੀ ਅਕਾਊਂਟ ਕਿਸੇ ਨੇ ਸੋਚਿਆ ਕਿ ਮੈਂ ਇਸ ਟੌਪਿਕ ਦੇ ਉੱਤੇ ਵੀਡੀਓ ਬਣਾਉਣੀ ਆ, ਤਾਂ ਯਾਰਾ ਸੋਚ ਸਮਝ ਕੇ ਬਣਾਇਓ। ਪੰਜਾਬ ਦੀ ਪੁਲਿਸ ਨੂੰ ਵੱਡੇ ਪੱਧਰ ਦੇ ਉੱਤੇ ਭਗਵੰਤ ਮਾਨ ਨੇ ਛੂਟ ਦੇ ਦਿੱਤੀ ਹੈ ਤੇ ਹੁਣ ਤੁਹਾਡੇ ਪੁੜੇ ਸੇਕੂ ਪੰਜਾਬ ਦੀ ਪੁਲਿਸ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਤੁਸੀਂ ਇਸ ਵੀਡੀਓ ਦੇ ਹੱਕ ਵਿੱਚੋਂ, ਤਾਂ ਵੀਡੀਓ ਨੂੰ ਮੇਰਾ ਵੀਰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀ ਬਲੌਗਰਾਂ ਤੱਕ ਪਹੁੰਚੇ। ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।